ਭੋਲੂ ਕਾ ਕੇ ਆ ਬਾਈ ਇਹਦਾ, ਦੇਖ ਐਰ ਸ਼ਹਿਰ ਚ ਪੈਂਦੀਆਂ ਵੱਛੀਆਂ ਇਹ।
ਹਾਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਯਾਰ।
ਤੈਨੂੰ ਨਗੀਨਾ ਦਿਖਾਵਾਂ ਟੌਪ ਬਰੀਡ, ਤੇ ਤੈਨੂੰ ਮੈਂ ਯਕੀਨ ਨਹੀਂ ਕਰਨਾ ਬਾਈ, ਇਹਦੀ ਏਜ ਹਾਲੇ ਸੱਤ ਮਹੀਨਿਆਂ ਦੀ ਵੱਛੀ।
ਹਾਂ
ਤੂੰ ਆਹ ਦੇਖ ਸਮੀ ਪਲੀ ਦੇਖ ਕਿੰਨੀ ਵੱਛੀ ਆ ਦੇ
ਹਾਂ ਠੀਕ ਆ, ਦੇਖੀ ਲੈ, ਇਹ ਕਹਿੰਦੀ ਮੈਂ ਉਹਦੇ ਨਾਲੋਂ ਵੀ ਸੋਹਣੀ ਆ ਯਾਰ।
ਦੇ ਖੜਨੀ ਖੁੜਨੀ ਐ ਲੱਗਦੀ ਹੈ।
ਹੈਂ ਲੈ ਠੀਕ ਆ, ਲੱਗਦਾ ਸਾਰੀਆਂ ਵੱਛੀਆਂ ਨਾਲੋਂ ਟੌਪ ਕਲਾਸ ਵਹਿੜ ਆ ਗਈ।
ਦੇ ਦੇ ਹਾਂਜੀ ਹਾਂਜੀ, ਬਰੀਡ ਵਾਈਜ਼ ਟੌਪ ਬਈ, ਬਰੀਡ ਵਾਈਜ਼ ਸਾਰਿਆਂ ਨਾਲੋਂ ਟੌਪ ਕਲਾਸ ਆ ਬਾਈ। ਰਿਕਾਰਡ ਆਪਾਂ ਦੇਵਾਂਗੇ, ਕੋਈ ਗੱਲ ਨਹੀਂ।
ਕਿਹੜੇ ਟੀਕੇ ਦੀ ਕੋਈ ਮਤਲਬ ਐ ਰਿਕਾਰਡ ਸਾਰਾ ਹੈਗਾ?
ਹਾਂ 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 ਬਾਈ, ਆਪਾਂ ਪ੍ਰੋਪਰ ਦੇ ਦਾਂਗੇ ਰਿਕਾਰਡ।
ਹੁਣ ਤੁਸੀਂ ਝੋਲੀ ਦੀ ਕਿੱਡੀ ਸਾਫ ਸੁਥਰੀ ਝੋਲੀ,
ਇਕੱਠੀਆਂ ਵੱਛੀਆਂ ਲੱਗੋ ਬਾਈ, ਉਹੋ ਜਿਹਾ ਰੇਟ ਹੋ ਜਾਂਦਾ ਉਹਦੇ ਨਾਲ। ਹਾਂ ਵੀ ਆਪਣਾ ਪਹੁੰਚ ਵਾਲਾ ਸਿਸਟਮ ਵੀ ਹੋ ਜਾਂਦਾ, ਸਾਰਾ ਕੁਝ ਹੀ ਹੋ ਜਾਂਦਾ ਫਿਰ ਤਾਂ ਆਪਾਂ।
ਠੀਕ ਹੈ, ਮਤਲਬ ਸੈਟਿੰਗ ਬੈਠਣ ਦੀ ਗੱਲ।
ਹਾਂ ਸੈਟ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਵੀਡੀਓ ਵੱਛੀਆਂ ਦੀ ਮਿੱਤਰੋ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਵੱਛੀਆਂ ਹੀ ਵੱਛੀਆਂ ਦਿਖਾਉਣੀਆਂ ਮਿੱਤਰੋ। ਰੋਹਨ ਕੋਲੇ ਨਾ ਜੇ ਗੱਲ ਕਰੀਏ ਇਹਨਾਂ ਵੱਛੀਆਂ ਤੋਂ ਇਲਾਵਾ ਇਹ ਵੱਛੀਆਂ ਤਾਂ ਜਿਹੜੀਆਂ ਹੈਗੀਆਂ ਸੋਹਣੀਆਂ ਸੁਨੱਖੀਆਂ ਹੈਗੀਆਂ ਹੈਗੀਆਂ, ਪਰ ਇਧਰਲੇ ਪਾਸੇ ਨਾ ਇੱਕ ਵੱਡੀਆਂ ਵੱਛੀਆਂ ਦਾ ਅਲਾਟ ਅੰਦਰ ਹੈ। ਇਹ ਬਾਈ ਰੋਹਨ ਕਹਿੰਦਾ ਸਾਰੀਆਂ ਦੀਆਂ ਸਾਰੀਆਂ ਨਾ ਆਪਣੀਆਂ ਵੱਛੀਆਂ ਇਹ ਵਿਕੀਆਂ ਹੋਈਆਂ, ਬੁੱਕ ਹੋਈਆਂ ਹੋਈਆਂ, ਅਗਲਾ ਲੈ ਕੇ ਜਾਊਗਾ। ਬਾਕੀ ਇਹਨਾਂ ਵੱਛੀਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਬਾਕੀ ਵੱਛੀਆਂ ਸੋਹਣੀਆਂ ਲੱਗੀਆਂ ਕਮੈਂਟ ਕਰਕੇ ਦੱਸਿਓ ਜਰੂਰ, ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜਰੂਰ ਕਰਿਓ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਠੀਕ
ਰਾਮਪੁਰਾ ਫੂਲ ਤੋਂ ਆਪਣਾ ਚਾਰ ਕਿਲੋਮੀਟਰ ਪਿੰਡ ਹੈ ਵੀਰੇ।
ਠੀਕ ਆ ਬਾਈ।
ਹਾਂਜੀ,
ਹਾਂ ਰੋਹਨ, ਅੱਜ ਵਾਲੀ ਵੀਡੀਓ ਦੇ ਵਿੱਚ ਕਿੰਨੀਆਂ ਵੱਛੀਆਂ ਰਹਿਣਗੀਆਂ?
ਆਪਣੇ ਕੋਲ ਪੰਦਰਾਂ ਵੱਛੀਆਂ ਬਾਈ ਜਿਹੜੀਆਂ ਹੁਣ ਸੇਲ ਲਈ ਅਵੇਲੇਬਲ ਆ।
ਠੀਕ ਆ, ਸਾਰੀਆਂ ਦੀਆਂ ਸਾਰੀਆਂ ਵੱਛੀਆਂ ਖੀਰੀਆਂ ਹੀ ਆ ਗਈਆਂ ਮੈਨੂੰ ਲੱਗਦਾ,
ਹਾਂਜੀ ਹਾਂਜੀ, ਹਾਂ ਆਲਮੋਸਟ ਸਾਰੀਆਂ ਖੀਰੀਆਂ ਬਾਈ, ਬਕਾਇਦਾ ਆਪਣੇ ਦੰਦਾਂ ਦੀ ਥਣਾਂ ਦੀ ਗਾਰੰਟੀ ਰਹੂਗੀ। ਕੋਈ ਵੀ ਬੰਦਾ ਆਨਲਾਈਨ ਘਰੇ ਬੈਠਾ ਹੀ ਮੰਗਾਉਂਦਾ ਤਾਂ ਉਹਨਾਂ ਚੀਜ਼ਾਂ ਦੀ ਆਪਣੀ ਗਾਰੰਟੀ ਹੈ ਵੀਰੇ। ਹਾਂ, ਬਾਕੀ ਕੋਈ ਵੀ ਕਿਸੇ ਇੱਕ ਗੱਲ ਹੋਰ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੈਸਟ ਕਰਾਉਣਾ ਬੰਦੇ ਨੇ ਹਨਾ, ਕਿਸੇ ਵੀ ਤਰ੍ਹਾਂ ਦੇ ਕੋਈ ਵੀ ਆਪਾਂ ਨੂੰ ਵੱਛੀ 'ਚ ਕੋਈ ਆਪਦਾ ਘਰੋਂ ਇੱਥੇ ਤਸੱਲੀ ਕਰਕੇ ਲੈ ਕੇ ਜਾਓ।
ਗਰੰਟੀ ਰਹੂਗੀ।
ਵੱਛੀਆਂ ਜਿਹੜੀਆਂ ਬਾਈ ਤੁਸੀਂ ਉਧਰ ਦੇਖੀਆਂ ਵੱਛੀਆਂ ਹਨਾ, ਅੱਠ ਵੱਛੀਆਂ ਸੇਲ ਵੱਡੀਆਂ, ਉਹ ਬੰਦੇ ਨੇ ਸਾਰਿਆਂ ਨੇ ਟੈਸਟ ਕਰਾ ਕੇ ਲਏ।
ਹਾਂ ਹਾਂ ਹਾਂ
ਉਹ ਬੰਦੇ ਬੈਠੇ ਪਿੱਛੇ, ਉਹਨਾਂ ਨੇ ਹਾਂ ਕੋਟਕਪੂਰੇ ਵੱਛੀਆਂ ਜਾਣੀਆਂ, ਉਹ ਬਕਾਇਦਾ ਉਹਨਾਂ ਨੇ ਟੈਸਟ ਕਰਾ ਕੇ ਫੇਰ ਲਈਆਂ ਆਪਣੇ ਤੋਂ ਵੱਛੀਆਂ।
ਠੀਕ ਹੈ, ਅੱਛਾ ਠੀਕ ਆ।
ਹਾਂਜੀ ਹਾਂਜੀ ਹਾਂ ਹਾਂਜੀ ਵੀਰੇ, ਖੀਰੀਆਂ ਵੱਛੀਆਂ ਸਾਰੀਆਂ।
ਹਾਂ ਪਹਿਲੀ ਵੱਛੀ ਦੀ ਜਾਣਕਾਰੀ ਦੇਂਗਾ? ਹਾਂ ਇਹ ਇਹ ਤਾਂ ਜਿਵੇਂ ਆਪਾਂ ਨੂੰ ਲੱਗਦਾ ਹੀ ਹੁੰਦਾ ਹਨਾ, ਜਿਵੇਂ ਆਹ ਦੇਖੋ ਤੇ ਖੀਰੀ ਵੱਛੀ ਆ ਗਈ ਮਿੱਤਰੋ ਇਹ।
ਆਹ ਦੇਖੋ ਬਾਈ। ਹਾਂ
ਬਾਕੀ ਇਹ ਵੱਛੀ ਚੰਗੀ ਨਸਲ ਦੀ ਕੁਆਲਿਟੀ ਵਾਲੀ ਵੱਛੀ ਆ। ਬਾਕੀ ਤੁਸੀਂ ਦੱਸੋਗੇ ਕਮੈਂਟ ਕਰਕੇ ਤੁਹਾਨੂੰ ਇਹ ਕਿਵੇਂ ਲੱਗਦੀ ਹੈ ਵੱਛੀ। ਫੇਸ ਦੀ ਬਿਊਟੀ ਦੇਖ ਲਓ, ਕੰਨ ਕੁੰਨ ਵੀ ਚੰਗਾ। ਇਹ ਬਾਕੀ ਮੈਨੂੰ ਐ ਦੱਸੇਗਾ ਕੋਈ ਫੋੜ ਛਾਂਗ ਇਹਦੇ?
ਹਾਂਜੀ ਹਾਂਜੀ, ਨਾ ਨਾ ਫੋੜ ਛਾਂਗ ਕਿਸੇ ਵੱਛੀ ਦੇ ਨਹੀਂ ਵੀਰੇ। ਚਾਰ ਚਾਰ ਥਣ ਆ, ਬਹੁਤ ਸੋਹਣੇ ਗੈਪ ਤੇ ਥਣ ਲੱਗੇ ਹੋਏ ਨੇ।
ਠੀਕ ਹੈ,
ਠੀਕ ਆ, ਫੇਸ ਕੁਆਲਿਟੀ ਦੇਖ, ਕੰਨ ਛੋਟਾ ਛੋਟਾ
ਇਹ ਇੱਧਰ ਕਰੀ, ਇੱਧਰ ਕਰ ਕਰ, ਇੱਧਰੋਂ ਧੁੱਪ ਜੀ ਪੈਂਦੀ ਆ।
ਜੀ।
ਇਹ ਦੇਖੀ ਲੈ, ਹੁਣ ਦੇਖੋ ਤੁਸੀਂ ਵੱਛੀ ਲੈ, ਮੈਨੂੰ ਥੱਲੋਂ ਝੋਲੀ ਦਿਖਾ ਦੇ ਇੱਧਰਲੇ ਪਾਸੋਂ, ਦੇਖ ਝੱਟ।
ਆ ਲਓ ਜੀ, ਲਓ।
ਇਹ ਲੈ ਵੀ ਮਿੱਤਰ, ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ। ਠੀਕ ਹੈ, ਇਹ ਅੱਛਾ, ਦੂਜੇ ਨੰਬਰ ਦੇ ਉੱਤੇ ਵੱਛੀ ਆ ਗਈ ਆਪਣੀ ਰੋਹਣ। ਜਿਵੇਂ ਇਹ ਬਹਿੜ ਕਿੰਨੇ ਕੁ ਮਹੀਨਿਆਂ ਦੀ ਹੋਊਗੀ?
ਹਾਂਜੀ ਹਾਂਜੀ ਵੀਰੇ, ਇਹ ਬਾਈ ਸਾਲ ਕੁ ਦੀ ਆ।
ਸਾਲ ਕੁ ਦੀ ਹੈ, ਠੀਕ ਹੈ।
ਹਾਂ, ਪਰ ਕਰੈਕਟਰ ਵੱਛੀ ਦੇ ਟੌਪ ਕਲਾਸ ਆ ਜਮਾਂ ਵੀ ਮਾਲ ਆ। ਦੇਖ ਤੋਰਾ ਤਾਰਾ।
ਇਹ ਮੈਨੂੰ ਐ ਦੱਸੇਗਾ ਕੋਈ ਪਤਾ ਇਹਨਾਂ ਦਾ ਮਤਲਬ ਵੀ
ਹਾਂਜੀ ਹਾਂਜੀ ਬਾਈ, ਰਿਕਾਰਡ ਕੋਈ ਵੀ ਬੰਦਾ ਵੱਛੀ ਲਊਗਾ ਤਾਂ ਆਪਾਂ ਬਕਾਇਦਾ ਰਿਕਾਰਡ ਆਪਾਂ ਦੇਵਾਂਗੇ, ਕੋਈ ਗੱਲ ਨੀ।
ਕਿਹੜੇ ਟੀਕੇ ਦੀ ਕੋਈ ਮਤਲਬ ਐ ਰਿਕਾਰਡ ਸਾਰਾ ਹੈਗਾ?
ਹਾਂ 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 ਬਾਈ, ਆਪਾਂ ਪ੍ਰੋਪਰ ਦੇ ਦਾਂਗੇ ਰਿਕਾਰਡ ਤਾਂ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ
ਇਹ ਆ ਦੇਖੋ, ਇੱਕ ਤੁਹਾਨੂੰ ਮੈਂ ਹੋਰ ਦੱਸਾਂ ਨਾ, ਦੇਖੋ ਇਹਦੀ ਝੋਲੀ ਬਹੁਤ ਸੋਹਣੀ ਹੈ ਯਾਰ, ਥੱਲੋਂ ਝੋਲੀ ਦੀ ਚੰਗੀ ਆ, ਬਾਕੀ ਪ੍ਰਿੰਟ ਬੜਾ ਚੰਗਾ।
ਹਾਂ ਵੀ ਹਾਂਜੀ ਹਾਂਜੀ
ਰੋਹਣ ਇੱਧਰ ਨੂੰ ਲੈ ਕੇ ਆਈ ਮਾੜਾ ਜਿਹਾ, ਦੇਖ ਮੂੰਹ ਮੱਥੇ ਦੀ ਵੀ ਚੈੱਕ ਕਰ ਲਓ। ਅੱਛਾ, ਮੈਂ ਇੱਕ ਗੱਲ ਤੈਨੂੰ ਹੋਰ ਦੱਸਣੀ ਪੁੱਛਣੀ ਭੁੱਲ ਗਿਆ, ਜਿਵੇਂ ਗੱਲ ਕਰ ਗਏ ਇਹਨਾਂ ਵੱਛੀਆਂ ਦੇ ਰੇਟ ਰੇਟ
ਹਾਂਜੀ ਹਾਂਜੀ। ਰੇਟ ਬਾਈ ਆਪਾਂ ਠੀਕ ਆ, ਆਪਣੇ ਕੋਲ ਤੇਰਾਂ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੇ ਰੇਟ ਦਾ ਵੀਰੇ। ਬਾਕੀ ਜਿਹੜੇ ਵੀ ਕੋਈ ਬੰਦਾ ਵੱਛੀ ਲਊਗਾ, ਆਪਾਂ ਡਿਟੇਲ ਸਾਰੀ ਦੇ ਦਾਂਗੇ ਬੰਦੇ ਨੂੰ।
ਠੀਕ ਆ, ਮਤਲਬ ਆਪਣੇ ਤੇਰਾਂ ਹਜ਼ਾਰ ਤੋਂ,
ਹਾਂਜੀ ਹਾਂਜੀ ਹਾਂਜੀ, ਤੇਰਾਂ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਰੇਟ ਆ ਬਾਈ ਬੱਚਿਆਂ ਦਾ।
ਠੀਕ ਆ, ਠੀਕ ਆ।
ਹਾਂਜੀ
ਜਿਵੇਂ ਆਹ ਵੱਛੀਆਂ ਆ ਗਈਆਂ, ਆਪਾਂ ਜੋੜਾ ਤੋੜ ਕੇ ਦਿਖਾਇਆ, ਇਹ ਵੱਛੀਆਂ ਕਿਹੜੇ ਰੇਟ ਦੇ ਵਿੱਚ ਆਉਂਦੀਆਂ?
ਹਾਂਜੀ। ਬਸ ਉਹ ਰੇਟ ਬਾਈ ਫਿਰ ਜੇ ਤਾਂ ਕੋਈ ਇਕੱਠੀਆਂ ਲਊਗਾ ਫਿਰ ਹਾਂ ਉਹੋ ਜਿਹਾ ਰੇਟ ਆ ਵੀ ਆਪਾਂ ਉਹ ਰੇਟ ਮੋਟਾ ਮੋਟਾ ਤੁਹਾਨੂੰ ਦੱਸਦਾ, ਆਈਡੀਆ ਇਹ ਦੇਤਾ ਵੀ ਆਪਣੇ ਕੋਲੇ ਤੇਰਾਂ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਇਹ ਆ ਦੇਖੋ ਹੁਣ ਤੁਸੀਂ ਚੰਗੀ ਬੋਦੀ ਵਾਲੀ ਵੱਛੀ ਆ ਗਈ ਤੇ ਇੱਕ ਪ੍ਰਿੰਟ ਵੀ ਬਹੁਤ ਸੋਹਣਾ ਲਿਆ ਕਰਾ ਰੋਹਣ ਇੱਧਰਲੇ ਪਾਸੇ ਦੇਖੋ, ਪੂਰੀ ਯਾਰ ਸੰਢੀ ਹੋਈ ਵੱਛੀ ਇਹ, ਥੱਲੋਂ ਝੋਲੀ ਵਾਲੀ ਕਾਇਮ ਹੋਊ ਇਹਦੀ ਮੈਨੂੰ ਲੱਗਦਾ।
ਹਾਂ ਦੇਖੋ ਤਾਂ। ਹਾਂਜੀ ਹਾਂਜੀ ਹਾਂਜੀ, ਲੋ ਜੀ, ਲੋ ਲੋ ਵੀਰੇ।
ਖੜਾਈ ਇੱਥੇ ਇੱਕ ਮਿੰਟ, ਜਿਵੇਂ ਮੈਂ ਪਹਿਲਾਂ ਕਿਹਾ ਨਾ ਵੀ ਝੋਲੀ, ਆਹ ਦੇਖੋ ਹੁਣ ਤੁਸੀਂ ਝੋਲੀ ਦੀ ਕਿੱਡੀ ਸਾਫ ਸੁਥਰੀ ਝੋਲੀ ਆ। ਠੀਕ ਆ, ਲੈ ਜਾ ਕਰਾਂ ਸਟ੍ਰੇਟ ਉੱਤੋਂ, ਜਮਾ ਜਮਾ ਸਿੱਧੀ ਬੱਛੀ ਹੈ ਜਮਾ, ਕੋਈ ਬਾਲ ਬੈਂਗ ਵਾਲੀ ਗੱਲ ਹੀ ਹੈ ਨਹੀਂਗੀ।
ਹਾਂਜੀ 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 ਵੀਰੇ।
ਤੇ ਜਿਵੇਂ ਆਪਾਂ ਦੇਖੀਏ ਗੱਲ ਯਾਰ ਨਾ, ਆਹ ਵੱਛੀ ਦਾ ਨਗੀਨਾ ਹੀ ਆ ਹਨਾ।
ਹਾਂਜੀ ਹਾਂਜੀ ਬਾਈ, ਪਲੀ ਸਮੀ ਪਲੀ।
ਦੇਖੀ ਇਹ ਇਹ ਆ ਦੇਖੋ ਲੈ, ਬਾਹਲੀ ਘੈਂਟ ਆ ਚੀਜ਼ ਆ ਉਹ ਜਾਂ ਤਾਂ ਪਿੱਠ ਵੀ ਦੇਖੋ ਇਹਦੀ ਹਨਾ।
ਆ ਦੇਖ, ਆ ਦੇਖੋ ਬਾਈ, ਕੁਆਲਟੀਆਂ ਚੈੱਕ ਕਰਾ ਬੰਦੇ ਦੇ ਦੇ।
ਹਾਂ ਲੈ, ਆਹਾ ਹਾ ਹਾ ਹਾ, ਆ ਤਾਂ ਬਹਿੜ ਯਾਰ ਤੇਰੀ ਬਾਹਲੀ ਚੰਗੀ ਐ। ਉਮਰ ਕਿੰਨੀ ਕੁ ਹੋਊਗੀ ਯਾਰ ਇਹਦੀ?
ਉਮਰ ਬਾਈ ਇਹਦੀ ਹਾਲੇ ਮੰਨ ਲਾ ਕਿ ਦਸ ਕੁ ਮਹੀਨੇ ਦੀ ਵੱਛੀ ਹੈ ਇਹ ਬਾਈ। ਬਾਕੀ ਹਾਂ ਵੀ ਇਹ ਜਿਹੜੀਆਂ ਚਾਰ ਵੱਛੀਆਂ ਇਹ ਮੰਨ ਲਾ ਵੀ ਇੱਕ ਇੱਕ ਗੱਟਾ ਪਾ ਕੇ ਤਿਆਰ ਆ ਵੀ ਇਹ ਆਈ ਦੇ ਕਾਬਲ ਹੋ ਜਾਣਗੀਆਂ ਵੱਛੀਆਂ ਬਾਈ।
ਦਸ ਕੁ ਮਹੀਨਿਆਂ ਦੀ। ਹਾਂ ਅੱਛਾ, ਠੀਕ ਹੈ ਯਾਰ।
ਹਾਂਜੀ ਹਾਂਜੀ,
ਆ ਤਾਂ ਦੇਖੀ ਜਿਵੇਂ ਐਨ ਲੈ ਬੋਚ ਬੋਚ ਗੱਗੂ ਗਿੱਲ ਵਾਂਗੂ ਪੈਰ ਧਰਦੀ ਹੈ, ਦੇਖੀ ਲੈ, ਐ ਮੜਕਾਂ ਪੂਰੀ ਨਖਰਾ ਨੁਖਰਾ ਵਾਲਾ, ਦੇਖੀ ਲੈ ਥੱਲੋਂ ਝੋਲੀ ਦੇਖ ਲਓ। ਬਾਕੀ ਤੁਸੀਂ ਕੋਲੇ ਆਉਂਗੇ ਭਰਾਵੋ, ਇੱਧਰ ਕਰਦੇ ਮਾੜਾ ਜਿਹਾ ਗੋਲ ਗੇੜਾ ਘੁਮਾ ਦੇ ਇਹਨੂੰ ਗੋਲ ਗੋਲ, ਦੇਖ ਝੱਟ। ਹੁਣ ਦੱਸੋ ਤੁਸੀਂ ਤੁਹਾਨੂੰ ਬਹਿੜ ਇਹ ਕਿਵੇਂ ਲੱਗਦੀ ਹੈ? ਵੱਛੀ ਆ ਗਈ, ਸਾਲ ਦੀ ਹੈ ਕਿ ਦਸ ਮਹੀਨਿਆਂ ਦੀ?
ਦਸ ਮਹੀਨੇ ਦੀ ਬਾਈ, ਦਸ ਮਹੀਨੇ ਦੀ।
ਦਸ ਮਹੀਨਿਆਂ ਦੀ, ਠੀਕ ਆ।
ਹਾਂਜੀ ਹਾਂਜੀ
ਲੈ ਜਾ ਬਾਈ ਬੰਨ ਦੇ। ਇਹ ਵੱਛੀ ਭਾਈ ਮੈਨੂੰ ਐਂ ਲੱਗਦਾ ਸਾਰੀਆਂ ਵੱਛੀਆਂ ਨਾਲੋਂ ਟੌਪ ਕਲਾਸ ਬਹਿੜ ਆ ਗਈ ਇਹ।
ਹਾਂਜੀ ਹਾਂਜੀ, ਬਰੀਡ ਵਾਈਜ਼ ਟੌਪ ਬਈ, ਬਰੀਡ ਵਾਈਜ਼ ਸਾਰਿਆਂ ਨਾਲੋਂ ਟੌਪ ਕਲਾਸ ਆ ਬਾਈ ਵੱਛੀ ਇਹ। ਹਾਂਜੀ
ਹੂੰ ਨਹੀਂ, ਬਹੁਤ ਘੈਂਟ ਵੱਛੀ ਹੈ ਤੇਰੀ। ਜਿਵੇਂ ਮੈਂ ਕਹਿੰਦਾ ਵੀ ਇਹ ਕਿਸੇ ਨੂੰ ਚੰਗੀ ਤਿਆਰ ਹੋ ਗਈ, ਚੰਗੇ ਦੁੱਧ ਵਾਲੀ ਨਿਕਲੂਗੀ।
ਹਾਂਜੀ ਹਾਂਜੀ
ਬਰੀਡ ਦੱਸਦੀ ਆ, ਜਿਵੇਂ ਆਹ ਬਹਿੜ ਆ ਗਈ, ਇਹਦਾ ਵੀ ਮੂੰਹ ਨਿੱਕਾ ਹਨਾ, ਕੰਨ ਕੁੰਨ ਵੀ ਜਮਾ ਐਨ, ਦੇਖ ਲਓ ਤੁਸੀਂ, ਦੇਖ ਅੱਛਾ, ਇਹ ਕਿੰਨੀ ਕੁ ਉਮਰ ਹੋਊ ਇਹਦੀ?
ਹਾਂਜੀ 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 ਵੀਰੇ, ਇਹ ਵੀ ਬਾਈ ਦਸ ਕੁ ਮਹੀਨੇ ਦੀ ਹੈ ਬੱਚੀ।
ਇਹਦੀ ਕਿੰਨੀ ਕੁ ਉਮਰ ਹੋਊ? ਠੀਕ ਆ, ਲੈ ਲੈ ਥੱਲੋਂ ਝੋਲੀ ਝਾਲੀ ਚੈੱਕ ਕਰ ਲਓ, ਦਸ ਦਸ ਮਹੀਨਿਆਂ ਦੀਆਂ ਬੱਚੀਆਂ ਇੱਧਰਲੇ ਪਾਸੇ।
ਹਾਂਜੀ ਹਾਂਜੀ।
ਬਾਕੀ ਐਚ ਐਫ ਦੇ ਨਾਲ ਨਾਲ ਤੁਹਾਨੂੰ ਇੱਕ ਆਪਾਂ ਜਰਸੀ ਦਾ ਨਗੀਨਾ ਵੀ ਦਿਖਾਵਾਂਗੇ, ਇੱਕ ਮੈਂ ਬੱਬੂ ਗੋਸ਼ਾ ਜਾਂ ਇੱਧਰ ਖੜਾ ਆ ਵੀ ਦਿਖਾਊਂਗਾ, ਹਨਾ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ।
ਆਹ ਦੇਖ ਬਾਈ, ਤੈਨੂੰ ਨਗੀਨਾ ਦਿਖਾਵਾਂ ਟੌਪ ਬਰੀਡ, ਤੇ ਤੈਨੂੰ ਮੈਂ ਯਕੀਨ ਨਹੀਂ ਕਰਨਾ ਬਾਈ, ਇਹਦੀ ਏਜ ਹਾਲੇ ਸੱਤ ਮਹੀਨਿਆਂ ਦੀ ਬੱਚੀ।
ਹਾਂ
ਤੂੰ ਆਹ ਦੇਖ, ਸਮੀ ਪਲੀ ਦੇਖ ਕਿੰਨੀ ਬੱਚੀ ਆ ਝੋਲੀ ਦੇਖ, ਐ ਲੱਗਦਾ ਜਿਵੇਂ ਗੱਭਣ ਵਰਗੀ ਝੋਲੀ ਆ।
ਹਾਂ ਠੀਕ ਆ, ਦੇਖੀ ਲੈ ਥੱਲੋਂ,
ਹੁਣ
ਹਾਂ ਝੋਲੀ ਵਾਲੀ ਉੱਤੋਂ ਵੀ ਦੇਖ ਯਾਰ, ਦੇਖੀ ਲੈ ਸਰੀਰਕ ਬਣਤਰ, ਫੇਸ ਦਿਖਾ ਦੇ ਓਏ।
ਹੁਣ ਫੇਸ ਦਿਖਾਉਣਾ ਤੈਨੂੰ, ਦੇ ਦੇ
ਇਹ ਕਹਿੰਦੀ ਮੈਂ ਉਹਦੇ ਨਾਲੋਂ ਵੀ ਸੋਹਣੀ ਆ ਯਾਰ, ਹੈਂ ਲੈ ਠੀਕ ਆ, ਦੇਖ ਝੱਟ ਬਾਡੀ ਦੀ ਨਾ ਬਣਤਰ ਦੇਖ ਲਓ।
ਦੇ ਖੜਨੀ ਖੁੜਨੀ ਐ ਲੱਗਦੀ ਹੈ, ਦੇ ਦੇ।
ਇਹ ਮੈਨੂੰ ਇੱਧਰ ਆਉਣ ਦੇ, ਹੁਣ ਤੁਸੀਂ ਤੁਰਦੀ ਦੇਖ ਲਓ, ਚੈੱਕ ਕਰ ਲਓ, ਪ੍ਰਿੰਟ ਪ੍ਰਿੰਟ ਜਿਹੜਾ ਹੈਗਾ ਚੰਗਾ ਹੈਗਾ।
ਹਾਂ
ਜਿਵੇਂ ਮੰਨ ਕੇ ਚੱਲ ਰੋਹਣ, ਜਿਵੇਂ ਆਪਾਂ ਤੇਰੀਆਂ ਛੇ ਬੱਚੀਆਂ ਆ ਗਈਆਂ ਸਿਰੇ ਤੇ, ਇਹ ਜੇ ਛੇ ਇਕੱਠੇ ਲੈ ਇਕੱਠੀਆਂ ਲੈਂਦਾ ਕੋਈ ਤੇ ਫਿਰ ਕੋਈ ਉਹਦੇ ਚੋਂ ਕਿਹੇ ਜਿਹਾ ਡਿਸਕਾਊਂਟ ਕਰੇਗਾ?
ਹਾਂਜੀ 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 ਹਾਂਜੀ। ਉਹ ਤਾਂ ਬਾਈ ਕੋਈ ਗੱਲ ਨਹੀਂ ਬਾਈ, ਉਹੋ ਜਿਹਾ ਡਿਸਕਾਊਂਟ ਕਰਾਂਗੇ ਉਹਨੂੰ, ਫੁੱਲ ਵਧੀਆ ਮਾਣ ਤਾਣ ਵੀ ਕਰਾਂਗੇ ਵਿਚਾਰੇ ਦਾ।
ਠੀਕ ਹੈ, ਨਹੀਂ ਐਂ ਤਾਂ ਹੈ ਨਹੀਂ ਵੀ ਮਤਲਬ ਜਿਵੇਂ ਆਪਾਂ ਗੱਲ ਕਰ ਲਈਏ, ਮੈਂ ਤੁਹਾਡਾ ਸੁਭਾਅ ਦਾ ਪਤਾ ਹੀ ਹੈ ਖੈਰ ਵੀ ਮਤਲਬ ਚਾਲੀ ਹਜ਼ਾਰ ਨੂੰ ਛੇ ਨਾਲ ਗੁਣਾ ਕਰਤੀ ਹਨਾ, ਉਹ ਕੰਮ ਤਾਂ ਨਹੀਂ ਹੈਗਾ ਨਾ ਫਿਰ?
ਹਾਂਜੀ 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 ਹਾਂਜੀ। ਹਾਂ ਨਹੀਂ ਨਹੀਂ ਨਹੀਂ, ਉਹ ਕੰਮ ਨਹੀਂ ਬਾਈ, ਫਿਰ ਉਹ ਆਪਾਂ ਮਾਣ ਤਾਣ ਕਰਾਂਗੇ ਵਧੀਆ ਬਾਈ ਦਾ।
ਠੀਕ ਹੈ ਗੱਲ,
ਹਾਂਜੀ ਹਾਂਜੀ। ਜਿਹੜਾ ਵੀ ਕੋਈ ਕਸਟਮਰ ਆਊਗਾ ਉਹਦਾ ਮਤਲਬ ਕਿ ਜੇ ਇਕੱਠੀਆਂ ਬੱਚੀਆਂ ਲੱਗੋ ਬਾਈ, ਉਹੋ ਜਿਹਾ ਰੇਟ ਹੋ ਜਾਂਦਾ ਉਹਦੇ ਨਾਲ। ਹਾਂ ਵੀ ਆਪਣਾ ਪਹੁੰਚ ਵਾਲਾ ਸਿਸਟਮ ਵੀ ਹੋ ਜਾਂਦਾ, ਸਾਰਾ ਕੁਝ ਹੀ ਹੋ ਜਾਂਦਾ ਫਿਰ ਤਾਂ ਬੰਦਾ।
ਠੀਕ ਹੈ, ਮਤਲਬ ਸੈਟਿੰਗ ਬੈਠਣ ਦੀ ਗੱਲ ਹੈ।
ਹਾਂ ਸੈਟਿੰਗ, ਹਾਂ ਸੈਟਿੰਗ ਹੋ ਜਾਂਦੀ ਬਾਈ, ਕਿਉਂਕਿ ਇਕੱਠੀਆਂ ਬੱਚੀਆਂ ਵਿੱਚ ਤੇ ਸਾਨੂੰ ਵੀ ਫਾਇਦਾ ਵੀਰੇ।
ਠੀਕ ਆ, ਠੀਕ ਹੈ ਗੱਲ।
ਹਾਂ
ਤੇ ਜਿਵੇਂ ਆਪਣੇ ਕੋਲ ਇੱਕ ਕਾਲੀ ਜੀ ਬਹਿੜ ਆ ਗਈ ਇਹ,
ਹਾਂਜੀ ਵੀਰੇ, ਹੈ ਬਲੈਕ ਪਰ ਬਿਊਟੀ ਬਹੁਤ ਆ ਬੱਚੀ ਚ।
ਹਾਂ ਠੀਕ ਆ, ਲੈ ਖੜਨੀ ਖੁੜਨੀ ਵੀ ਚੰਗੀ ਹੈਗੀ।
ਦੇ ਛੋਟਾ ਛੋਟਾ ਕੰਨ ਦੇ ਫੇਸ ਦੇ। ਹਾਂ
ਲੈ ਕਰਾਂ ਇੱਧਰ ਨੂੰ ਲੈ ਕੇ ਚੱਲੀ ਕਰਾਂ, ਥੱਲੋਂ ਝੋਲੀ ਚੈੱਕ ਕਰਾ ਦਈਏ ਆਪਾਂ, ਝੋਲੀ ਵੀ ਫੋੜ ਛਾਂਗ ਤਾਂ ਕੋਈ ਹੈ ਹੀ ਨਹੀਂ ਹਨਾ।
ਨਹੀਂ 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 ਬਾਈ, ਫੋਟਸਾਂ
ਠੀਕ ਆ, ਮੱਥੇ ਦੇ ਵਿੱਚ ਟਿੱਕਾ ਆ ਗਿਆ, ਦੇਖੋ ਬੰਨਦੇ ਬਈ ਬੰਨਦੇ ਕਰਾਂ, ਅਗਲੀ ਦਿਖਾਈਏ ਆਪਾਂ ਹੁਣ। ਅੱਛਾ ਰੋਹਣ, ਜੇ ਗੱਲ ਕਰੀਏ ਹੁਣ ਆਪਣੇ ਕੋਲੇ ਇਹ ਕਿਹੜੀ ਬਰੀਡ ਪੈਗੀ? ਜਰਸੀ, ਪੰਜਾਬ ਵਾਲੀ ਜਰਸੀ।
ਪੰਜਾਬ ਜਰਸੀ ਜੀ, ਪੰਜਾਬ ਜਰਸੀ। ਹਾਂਜੀ ਹਾਂਜੀ।
ਠੀਕ ਆ, ਪੰਜਾਬ ਵਾਲੀ ਜਰਸੀ ਦੀ ਉਮਰ ਦੱਸ ਮੈਨੂੰ ਕਿੰਨੀ ਕਾ ਇਹ?
ਇਹਦੀ ਅੱਠ ਕੁ ਮਹੀਨੇ ਦੀ ਹੋਈ ਨੇ ਉਮਰ।
ਅੱਠ ਕੇ ਮਹੀਨੇ ਦੀ ਉਮਰ ਆ।
ਹਾਂਜੀ
ਤੇ ਇਹਦਾ ਕੋਈ ਮਤਲਬ ਰਿਕਾਰਡ ਕੋਈ ਟੀਕੇ ਦਾ?
ਹਾਂ ਹਾਂ ਵੀਰੇ, ਕੋਈ ਗੱਲ ਨਹੀਂ, ਜਿਹੜੀ ਵੀ ਮੈਂ ਦੱਸਿਆ ਪਹਿਲਾਂ ਵੀ ਕਿਹੜਾ ਵੀ ਬੰਦਾ ਬੱਚੀ ਲਊਗਾ ਆਪਾਂ ਬਕਾਇਦਾ ਰਿਕਾਰਡ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂ ਹਾਂਜੀ ਹਾਂਜੀ ਵੀਰੇ।
ਤੇ ਥੱਲੋਂ ਝੋਲੀ ਚੈੱਕ ਕਰਾਂਗੇ ਆਪਾਂ, ਦਿਖਾਈ ਇੱਕ ਮਿੰਟ ਥੱਲੇ। ਇਹ ਆਹ ਦੇਖੋ ਤੁਸੀਂ, ਥੋੜੀ ਜੀ ਬਸ ਐਂ ਲੱਗਦਾ ਜੇ ਮਾੜੀ ਜੀ ਲਿਸਕੀ ਪੈਂਦੀ ਆ।
ਹਾਂ ਹਾਂ
ਨਹੀਂ ਮੈਂ ਕਹਿੰਦਾ ਵੀ ਥੱਲੋਂ ਥੱਲੋਂ ਚੰਗੀ ਆ ਓਏ, ਥੱਲੋਂ ਚੰਗੀ ਆ। ਲੈ ਹੁਣ ਦੇਖੋ ਤੁਸੀਂ, ਲੈ ਠੀਕ ਆ, ਛੱਡ ਦੇ, ਓਕੇ ਆ। ਅੱਛਾ ਆਹ ਬੈੜਾਂ ਆ ਗਈਆਂ ਛੋਟੀਆਂ ਹਨਾ।
ਹਾਂਜੀ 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 ਵੀਰੇ।
ਅੱਛਾ ਮੈਨੂੰ ਐਂ ਲੱਗਦਾ ਮਤਲਬ ਉਧਰੋਂ ਲਿਆ ਕੇ ਲਾਈਆਂ ਹੋਈਆਂ ਹਨਾ ਹਿਸਾਬ ਨਾਲ।
ਹਾਂ ਹਾਂਜੀ ਹਾਂਜੀ, ਉਸ ਹਿਸਾਬ ਨਾਲ।
ਆ ਵੀ ਯਾਰ ਬਹਿੜ ਤਾਂ ਤੇਰੀ ਚੰਗੀ ਆ, ਨਿੱਕੀ ਜੀ ਬੱਛੀ ਆ ਗਈ।
ਹਾਂਜੀ ਹਾਂਜੀ।
ਉਮਰ ਯਾਰ ਇਹਦੀ ਮੈਨੂੰ ਐਂ ਲੱਗਦਾ ਪੰਜ ਕੁ।
ਉਮਰ ਇਹਦੀ ਹਾਂ ਬਸ ਵੀ ਪੰਜ ਛੇ ਕੁ ਮਹੀਨਿਆਂ ਦੀ ਹੈ ਬਸ ਇਹ।
ਠੀਕ ਹੈ, ਦਾ ਇਹ ਵੀ ਲਿਟਵੀਂ ਬੱਛੀ ਬਣੂਗੀ।
ਹਾਂਜੀ ਹਾਂਜੀ ਹਾਂਜੀ
ਹੂੰ ਅੱਛਾ ਥਣ ਗੁਲਾਬੀ ਆ ਗਈ ਯਾਰ ਇਹਦੇ।
ਹਾਂਜੀ ਹਾਂਜੀ ਵੀਰੇ, ਗੁਲਾਬੀ ਥਣ ਦੇ।
ਲੈ ਇੱਕ ਮਿੰਟ ਦਿਖਾਈ, ਲੈ ਆ ਦੇਖਿਓ ਓਏ, ਦੇਖ ਲਓ ਝੱਟ ਹੁਣ ਤੁਸੀਂ। ਤੇ ਠੀਕ ਆ,
ਆ ਜਾ ਬੇਟਾ।
ਲੈ ਹੁਣ ਦੇਖੋ ਬਣਦੇ ਕਰਾਂ। ਇਹ ਵੱਛੀਆਂ ਆਪਾਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਤੋਰ ਕੇ ਦਿਖਾਉਣੇ ਆ, ਠੀਕ ਆ। ਇਹੋ ਜਿਹੀਆਂ ਵੱਛੀਆਂ ਅਗਲੇ ਪਾਸੇ ਇਹ ਇਹ ਦੇਖ ਲਓ ਤੁਸੀਂ, ਇੱਕ ਨਿੱਕੀ ਵੱਛੀ ਹੈਗੀ। ਇਹ ਆਹ ਦੇਖੋ ਹੁਣ ਤੁਸੀਂ, ਆਹ ਵੱਛੀ ਦਾ ਕੰਨ ਕੁੰਨ ਮੂੰਹ ਦੇਖੋ ਜਮਾ, ਦੇਖੀ ਨਿੱਕਾ ਜਿਹਾ ਮੂੰਹ ਆ, ਨਿੱਕਾ ਜਿਹਾ। ਲੈ ਲੈ ਹੁਣ ਦੱਸੋ ਇਹ ਤੁਹਾਨੂੰ ਵੱਛੀ ਕਿਵੇਂ ਲੱਗਦੀ ਆ? ਕਿੰਨੇ ਕੁ ਮਹੀਨਿਆਂ ਦੀ ਹੋਊ ਯਾਰ ਇਹ ਤਾਂ?
ਇਹ ਬਾਈ ਤਿੰਨ ਕੁ ਮਹੀਨੇ ਦਾ, ਸਾਢੇ ਤਿੰਨ ਮਹੀਨੇ ਦਾ ਬੱਚਾ ਹਾਲੇ ਇਹ।
ਸਾਢੇ ਤਿੰਨ ਕੁ ਦਾ।
ਹਾਂਜੀ ਹਾਂਜੀ
ਠੀਕ ਆ, ਮੰਨਦੇ ਕਰਾਂ ਲਿਆ ਕਰਾਂ। ਬਹੁਤ ਸੋਹਣੀ ਵਹਿੜ ਆ ਇਹ ਵੀ ਤੇਰੀ। ਇਹ ਵਹਿੜ ਮੈਂ ਤਾਂ ਕਹਿਣਾ ਜੇ ਅੱਗੇ ਆਪਾਂ ਚੰਗਾ ਸੋਚਾਂਗੇ ਵਹਿੜਾਂ ਬਣਨਗੀਆਂ ਕਿ ਨਹੀਂ?
ਹਾਂਜੀ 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 ਵੀਰੇ, ਜਿਹਨੇ ਪਾਲਣੀਆਂ ਮਤਲਬ ਕਿ ਉਹਨੂੰ ਕੋਈ ਮਾੜੀਆਂ ਨਹੀਂ ਬਾਈ, ਜਿਹਨੇ ਤਿਆਰ ਕਰਨੇ, ਬਰੀਡ ਤਿਆਰ ਕਰਨੀ ਆ ਉਹ, ਹਾਂ ਉਹਨੂੰ ਪਤਾ ਚੀਜ਼ ਦਾ ਬਾਈ ਹਨਾ।
ਹਾਂ ਠੀਕ ਆ ਗੱਲ। ਨਹੀਂ ਸੋਹਣੀਆਂ ਵੱਛੀਆਂ ਤੇਰੀਆਂ। ਆਹ ਵੀ ਆ ਗਈ ਗਦੈਲੇ ਜੇ ਵਰਗੀ ਅਗਲੀ ਹਨਾ, ਜਿਹੜੀ ਖੋਲੀ ਇਹਨਾਂ ਤੋਂ। ਲੈ ਇਕੱਠੀਆਂ ਤੋਰੇਗਾ, ਲਿਆ ਲਿਆ ਕੱਢ ਲਿਆ।
ਹਾਂ ਹਾਂ ਇਕੱਠੀਆਂ ਤੋਰ ਦਿੰਦੇ ਬਾਈ।
ਇਹ ਆਹ ਦੇਖ ਲਓ ਤੁਸੀਂ, ਇੱਕੋ ਜਿਹੀਆਂ ਵੱਛੀਆਂ ਨੇ, ਠੀਕ ਆ। ਇੱਕ ਦੇ ਡੱਬ ਜ਼ਿਆਦੇ ਆ, ਇੱਕ ਦੇ ਘੱਟ ਆ। ਚੈੱਕ ਕਰ ਲਓ ਹੁਣ। ਠੀਕ ਆ, ਓਕੇ, ਠੀਕ ਆ, ਠੀਕ ਆ, ਬਣਦੇ ਨਹੀਂ ਯਾਰ। ਮੈਂ ਤੈਨੂੰ ਦੱਸਾਂ ਗੱਲ, ਤੇਰਾ ਹਿਸਾਬ ਕਿਤਾਬ ਦਾ ਵੀ ਮੈਨੂੰ ਲੱਗ ਗਿਆ ਪਤਾ।
ਹਾਂਜੀ ਹਾਂਜੀ ਸਰ।
ਬਣਦੇ ਕਰਾਂ ਵੀ ਤੇਰਾਂ ਹਜ਼ਾਰ ਤੋਂ ਇੱਧਰੋਂ ਸ਼ੁਰੂ ਕਰਕੇ ਤੇ ਉਹੋ ਜਿਹੀਆਂ ਸੈਟਿੰਗਾਂ ਬਹਿ ਜਾਂਦੀਆਂ ਹੋਣਗੀਆਂ, ਕੱਲੀ ਕੱਲੀ ਦਾ ਰੇਟ।
ਹਾਂਜੀ ਹਾਂਜੀ ਵਾਹ ਬਈ, ਹਾਂ ਉਹੋ ਜਿਹੇ ਹਿਸਾਬ ਨਾਲ ਆਪਣੇ ਸੈਟਿੰਗ ਕਰਕੇ ਲਾਈ ਹੁੰਦੀ ਆ ਬਾਈ ਰੇਟ।
ਹੂੰ ਨਹੀਂ ਸਹੀ ਆ। ਇਹ ਆਹ ਆਹ ਵੱਛੀਆਂ ਲੈ ਓਏ, ਆਹਾ ਓਏ,
ਹਾਂ ਇਹ ਤਾਂ ਭੋਲੂ ਕਾਕੇ ਆ ਬਾਈ, ਇਹਦਾ ਦੇਖ ਐਰ ਸ਼ਹਿਰ ਚ ਪੈਂਦੀਆਂ ਵੱਛੀਆਂ ਇਹ।
ਹਾਂ ਠੀਕ ਹੈ ਯਾਰ।
ਹਾਂਜੀ ਹਾਂਜੀ ਵੀਰੇ। ਹਾਂ
ਇਹਦੇ ਇੱਕ ਦੀ ਦੇਖੀ ਜਾਤੀ ਵਾਲੀ ਆ, ਗੱਦੀ ਕੁੱਤੇ ਵਾਲਾ ਕੰਮ ਹੀ ਹੋਇਆ ਵਾ, ਜਿਵੇਂ ਗੱਦੀ ਜਾ ਹੁੰਦਾ।
ਹਾਂ
ਦੇਖੀ ਲੈ, ਆ ਦੇਖੀ ਲੈ ਯਾਰ ਰੋਹਣ, ਇਹ ਕਿਹੜੀ ਨਸਲ ਆ ਗਈ ਯਾਰ?
ਹਾਂ ਦੇਖ। ਹਾਂਜੀ ਦੇਖ ਹੈ ਇਹਦਾ।
ਦੇਖੀ ਲੈ, ਭੂਰਾ ਜਾਂ ਹੋਰ ਹੀ ਢੱਠਾ ਆ, ਜਿਵੇਂ ਉਹ ਬਰਫ਼ ਦੇ ਵਿੱਚ ਨਹੀਂ ਜਾ ਤੁਰੇ ਹੁੰਦੇ, ਉਹੋ ਜਿਹਾ ਕੰਮ ਹੀ ਆ ਗੱਲਬਾਤ ਹੈ।
ਹਾਂ ਬਸ ਉਹ ਉਹੀ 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 ਬਰੀਡ ਹੀ ਹੈ।
ਲੈ ਆ ਬੱਬੂ ਉਸੇ ਜੇ ਬਈ, ਠੀਕ ਆ ਗੱਲ। ਦੇਖ ਲਓ ਹੁਣ ਤੁਸੀਂ ਚੈੱਕ ਕਰਕੇ ਇਹਨਾਂ ਵੱਛੀਆਂ ਵੱਲ ਨਿਗਾਹ ਮਾਰ ਲਓ। ਲੈ ਆਹ ਵੱਛੀ ਦਾ ਨਾ ਇਹ ਬੜੀ ਪਿਆਰੀ ਜੀ ਵੱਛੀ ਹੈ। ਲੈ ਫਿਰ ਹੁਣ ਜਿਹੜੀ ਹੁਣ ਤੂੰ ਆਹ ਖੋਲੀ ਜਾਂਦਾ, ਇਹ ਇਹ ਵੱਛੀ ਦੱਸ ਮੈਨੂੰ ਕਿ ਸਾਹੀਵਾਲ ਵੱਛੀ ਹੈ?
ਹਾਂਜੀ ਹਾਂਜੀ ਇਹ ਇਹ ਸ਼ਾਹੀ ਵਾਲਾ ਜੀ। ਹਾਂਜੀ ਹਾਂਜੀ ਹਾਂਜੀ
ਲੈ ਵੀ ਸਾਹੀਵਾਲ ਵੱਛੀ ਤੁਸੀਂ ਚੈੱਕ ਕਰ ਲਓ। ਦੇਖ ਝੱਟ ਛਾਲਾਂ ਮਾਰ ਮਾਰ ਤੁਰਦੀ ਆ ਹੌਲੀ ਹੌਲੀ। ਯਾਰ ਥੱਲੋਂ ਝੋਲੀ ਬਾਹਲੀ ਚੰਗੀ ਇਹਦੀ ਤਾਂ ਹੈ।
ਦੇਖੋ।
ਨਹੀਂ ਯਾਰ ਲੈ ਕੱਲਾ ਕੱਲਾ ਥਣ ਪੂਛ ਜੀ ਵਿਚਾਲੇ ਆਉਂਦੀ। ਇੱਧਰ ਲਿਆਈ। ਇਹ ਵੱਛੀ ਦਾ ਕੀ ਰੇਟ ਆ ਬਈ?
ਹਾਂਜੀ ਇਹ ਦੇ ਦਾਂਗੇ ਵੀਰੇ ਤੇਰਾਂ ਹਜ਼ਾਰ ਤੋਂ ਇੱਥੋਂ ਸਟਾਰਟਿੰਗ ਆ ਰੇਟ।
ਇਹ ਵੱਛੀ ਦਾ ਕੀ ਰੇਟ ਹੈ?
ਹਾਂਜੀ ਵੀਰੇ ਇਹ ਤੇ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਇਹ ਚ ਮਾਨ ਤਾਨ ਕੋਈ ਜੇ ਮੰਨ ਕੇ ਚੱਲ ਕੱਲੀ ਪਸੰਦ ਆ ਗਈ, ਜਿਵੇਂ ਕਿਸੇ ਨੂੰ ਇਹ ਕੱਲੀ ਪਸੰਦ ਆਈ, ਕੱਲੀ ਕਿੰਨੇ ਦੀ ਦੇ ਦੋਗੇ?
ਹਾਂਜੀ ਹਾਂਜੀ ਬਸ ਤੇਰਾਂ ਦੀ ਅਗਲੇ ਘਰੇ ਭੇਜ ਦਾਂਗੇ ਬਾਈ, ਹੋਰ ਤਾਂ ਕੀ ਕਰ।
ਬਾਏ ਵੈਰੀ ਗੁੱਡ, ਫਿਰ ਠੀਕ ਆ ਗੱਲ, ਠੀਕ ਹੈ।
ਹਾਂ
ਅੱਛਾ ਲਾਸਟ ਦੇ ਉੱਤੇ ਨੰਬਰ ਬੋਲੀ ਕਰ।
ਨੰਬਰ ਹੈ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਠੀਕ ਆ।
ਹਾਂਜੀ ਰੂਟੀਨ 'ਚ ਵੱਛੀਆਂ ਆਪਣੇ ਕੋਲ ਬਾਈ ਵੀਹ ਪੱਚੀ ਵੀਹ ਪੱਚੀ ਹੁੰਦੀਆਂ ਹੀ ਆ।
ਤੇ ਰੂਟੀਨ ਦੇ ਵਿੱਚ ਕਿੰਨੀਆਂ ਕੁ ਵੱਛੀਆਂ? ਠੀਕ ਹੈ, ਠੀਕ ਹੈ,
ਹਾਂ ਬਾਬੇ ਕਿਰਪਾ ਨਾਲ। ਬਾਕੀ ਤੁਹਾਨੂੰ ਪਤਾ ਤੁਸੀਂ ਕਸਟਮਰਾਂ ਨੂੰ ਮਿਲਿਆ ਜਾਂ ਆਪਣੇ ਜੰਮੂ ਕਸ਼ਮੀਰ ਤੋਂ ਵੀ ਕਸਟਮਰ ਆਏ ਹੋਏ ਨੇ, ਉਹਨਾਂ ਨੂੰ ਵੀਹ ਵੱਛੀਆਂ ਚਾਹੀਦੀਆਂ।
ਹਾਂ ਠੀਕ ਹੈ। ਅੱਛਾ ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ ਵੀਰੇ।
ਲਓ ਵੀ ਮਿੱਤਰੋ, ਜੇ ਗੱਲ ਕਰੀਏ ਵਹਿੜਾਂ ਦੀ ਹਨਾ, ਵੱਛੀਆਂ ਦੀ, ਤੇ ਕਿਵੇਂ ਲੱਗੀਆਂ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਤੁਸੀਂ ਇਸ ਘਰੇ ਇੱਥੇ ਆਇਓ, ਆਪਦੀ ਤਸੱਲੀ ਤੁਸੀਂ ਖੁਦ ਕਰਨੀ ਆ। ਆਪਦੀ ਤਸੱਲੀ ਨਾਲ ਨਾ ਜੇ ਪਸ਼ੂ ਲੈਤਾ ਜਾਵੇ ਉਹ ਬਾਹਲੀ ਵਧੀਆ ਗੱਲ ਹੁੰਦੀ ਆ। ਆਪਣਾ ਵੀਡੀਓ ਬਣਾ ਕੇ ਦਾ ਇੱਕ ਜਰੀਆ ਤੁਹਾਨੂੰ ਦਿਖਾ ਸਕਦੇ ਆ। ਠੀਕ ਆ, ਕਿਵੇਂ ਲੱਗੇ ਰੇਟ ਤੇ ਕਿਵੇਂ ਲੱਗੀਆਂ ਵਹਿੜਾਂ ਦੱਸਿਓ ਫਿਰ ਕਮੈਂਟ ਕਰਕੇ।